ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਦੇ ਵਲੌਗ ਦੀ ਕਰਦੇ ਆਪਾਂ ਸਟਾਰਟਿੰਗ। ਆਓ ਤੁਹਾਨੂੰ ਦਿਖਾਉਂਦੇ ਹਾਂ। ਤੁਹਾਨੂੰ ਸਾਡੇ ਵਲੌਗ ਕਿੱਦਾਂ ਲੱਗਦੇ ਹਨ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹਾਂਜੀ, ਅੱਜ ਪੈ ਕੇ ਹਟਿਆ ਸੀਗਾ ਮੀਂਹ ਅਤੇ ਆਪਾਂ ਜਾ ਰਹੇ ਕੋਠੇ ਤੇ, ਤੁਹਾਨੂੰ ਉੱਪਰ ਜਾ ਕੇ ਦਿਖਾਵਾਂਗੇ। ਜੁੜੇ ਰਹੋ ਵਲੌਗ ਨਾਲ। ਹਾਂਜੀ, ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਮੀਂਹ ਪਿਆ ਗਾ। ਹਾਂਜੀ, ਹੁਣ ਆਪਾਂ ਚੱਲਦੇ ਹਾਂ ਨੀਚੇ, ਸੋ ਨੀਚੇ ਦਿਖਾ ਕੇ ਦਿਖਾਉਂਦੇ ਹਾਂ। ਹਾਂਜੀ, ਤੁਸੀਂ ਦੇਖੋ ਵੀ ਕਿੰਨਾ ਜ਼ਿਆਦਾ ਮੀਂਹ ਪੈ ਚੁੱਕਿਆ ਹੈਗਾ। ਦੇਖੋ ਆਪਣੀ ਦਾਲ ਭਾਜੀ ਸਾਰੀ ਭਰੀ ਖੜੀ ਆ ਪਾਣੀ ਨਾਲ। ਹਜੇ ਵੀ ਤੁਸੀਂ ਦੇਖੋ ਵੀ ਮੌਸਮ ਕਿੰਨਾ ਜ਼ਿਆਦਾ ਖਰਾਬ ਹੋਇਆ ਪਿਆ ਹੈਗਾ। ਤੁਸੀਂ ਦਰਖਤ ਵੀ ਦੇਖੋ। ਤੇ ਆਹ ਦੇਖੋ, ਇੱਕ ਅਮਰੂਦ ਲੱਗ ਰਿਹਾ ਇਹ ਦਰਖਤ ਤੇ। ਤੁਹਾਨੂੰ ਸਾਡੇ ਵਲੌਗ ਕਿੱਦਾਂ ਦੇ ਲੱਗਦੇ ਹਨ, ਲਾਈਕ ਸਬਸਕ੍ਰਾਈਬ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਦੇਖੋ ਤੁਸੀਂ ਵੀ ਕਿੰਨਾ ਜ਼ਿਆਦਾ ਪਾਣੀ ਆ।
ਹਾਂਜੀ, ਅਤੇ ਇਹ ਹੈਗਾ ਆਪਣਾ ਘਰ। ਆਪਾਂ ਕਦੇ ਹੋਮ ਟੂਰ ਵੀ ਦੇਵਾਂਗੇ। ਰਾਤ ਆਪਣੇ YouTube channel ਤੇ 1800 ਸਬਸਕ੍ਰਾਈਬਰ ਕੰਪਲੀਟ ਹੋ ਚੁੱਕੇ ਨੇ। ਬਸ ਇੱਦਾਂ ਹੀ ਵੱਧ ਤੋਂ ਵੱਧ ਸਪੋਰਟ ਕਰਦੇ ਰਹੋ ਤਾਂ ਕਿ ਛੇਤੀ ਆਪਣੇ ਚੈਨਲ ਤੇ ਟੂ। ਹਾਂਜੀ, ਅਤੇ ਹੁਣ ਮੌਸਮ ਥੋੜ੍ਹਾ ਜਿਹਾ ਸਾਫ਼ ਹੋਇਆ ਸੀਗਾ, ਵੈਸੇ ਤਾਂ ਹੁਣ ਵੀ ਮੀਂਹ ਪੈ ਕੇ ਹਟਿਆ। ਹਾਂਜੀ, ਅਤੇ ਤੁਸੀਂ ਦੇਖੋ ਵੀ ਆਪਣੀ ਕਣਕ 'ਚ ਵੀ ਪਾਣੀ ਕਿੰਨਾ ਕਿੰਨਾ ਖੜ੍ਹ ਗਿਆ ਸੀਗਾ। ਹਾਂਜੀ, ਅਤੇ ਹੁਣ ਆਪਾਂ ਕਰਦੇ ਆਪਣੇ ਵਲੌਗ the and. Vlog ਕਿੱਦਾਂ ਲੱਗਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਧੰਨਵਾਦ।